ਜਿਹੜਾ ਝਟਕਾ ਕੀਤਾ ਜਾਂਦਾ।
ਦਸਮ ਪਾਤਸ਼ਾਹ ਦੇ ਬਚਨ ਹੈ, ਅਲਪ ਆਹਾਰ ਸੁਲਾਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ।
ਬਿਲਕੁਲ।
ਅਲਪ ਸਾਦਾ ਖਾਣਾ, ਲੋੜ ਅਨੁਸਾਰ ਖਾਣਾ ਤੇ ਫਿਰ ਉਹਦੇ ਨਾਲ ਸਿਮਰਨ ਕਰਕੇ ਆਪਣੀ ਬਿਰਤੀ ਨੂੰ ਜੋੜਨਾ।
ਹਾਂ ਹਾਂ, ਸੋਣਾ ਵੀ
ਜੇ ਮੈਂ ਇੱਥੇ ਮਸਾਲਿਆਂ ਵਾਲਾ ਖਾਣਾ ਖਾ ਲਊਂਗਾ, ਮਾਂਸ ਖਾ ਲਊਂਗਾ, ਤੇ ਉਹਨੇ ਮੇਰੇ ਅੰਦਰ ਪਚਣਾ ਨਹੀਂ। ਤੇ ਇੱਕ ਤਾਂ ਉਦਾਂ ਪੰਜ ਵਿਕਾਰ ਨੇ।
ਗੁਰੂ ਮਹਾਰਾਜ ਸੀਗੇ, ਉਹ ਵੀ ਦੂਰ ਸੀ ਇਹਨਾਂ ਚੀਜ਼ਾਂ ਤੋਂ ਨਾ।
ਇਹਨਾਂ ਚੀਜ਼ਾਂ ਤੋਂ ਦੂਰ ਸੀ ਨਾ, ਜਿੱਦਾਂ ਮਰਜ਼ੀ ਵਰਤੀ ਜਾਓ।
ਜਿਵੇਂ ਜੰਗਲਾਂ 'ਚ ਕਹਿੰਦੇ ਉਸ ਸਮੇਂ ਜੰਗਾਂ ਯੋਧਾ ਦਾ ਸਮਾਂ ਸੀ।
ਜੰਗਲਾਂ ਦੇ ਵਿੱਚ ਇਹ ਤੇ ਨਹੀਂ ਸੀਗਾ ਇੱਥੇ ਕੁਝ ਹੈ ਹੀ ਨਹੀਂ ਸੀਗਾ ਕਿ ਦਰਖਤਾਂ ਨੂੰ ਕੁਝ ਲੱਗਦਾ ਹੀ ਨਹੀਂ ਸੀਗਾ। ਫਲ ਸੀ, ਪੇੜਦਾਰ ਪੌਦੇ ਸੀਗੇ, ਫਲ ਸੀਗੇ, ਸਭ ਕੁਝ ਹੁੰਦਾ ਸੀਗਾ। ਤੇ ਕਿਤੇ ਨਾ ਕਿਤੇ ਮਹਾਰਾਜ ਉਹਨਾਂ ਦਾ ਬੰਦੋਬਸਤ, ਜੇ ਪੱਥਰ ਦੇ ਵਿੱਚ ਕੀੜਾ ਆ ਉਹਦੇ ਰਿਜ਼ਕ ਦਾ ਬੰਦੋਬਸਤ ਕਰਦੇ ਤੇ ਸਿੰਘਾਂ ਦੇ ਰਿਜ਼ਕ ਦਾ ਵੀ ਬੰਦੋਬਸਤ ਕਿਤੇ ਨਾ ਕਿਤੇ ਕਰ ਹੀ ਦਿੰਦੇ ਸੀਗੇ।
ਮਾਧੋ ਦਾਸ ਬੈਰਾਗੀ ਉੱਥੇ ਜਿਹੜੇ ਮੰਜੇ ਤੇ ਬਹਿੰਦਾ ਹੁੰਦਾ ਸੀ, ਉੱਥੇ ਬੱਕਰੇ ਝਟਕਾਏ ਸੀ,
ਜਿਹੜੇ ਨਾਮ ਨਾਮ ਜਪਦੇ ਨਾ, ਤੇ ਉਹਨਾਂ ਨੂੰ ਬਾਹਲਾ ਰਾਸਾਂ ਕੱਸਾਂ ਖਾਣ ਦੀ ਲੋੜ ਵੀ ਨਹੀਂ, ਜੋ ਮਾਲਕ ਦੇ ਰਿਹਾ ਉਹ ਸੱਤ ਬਚਨ ਕਹਿ ਕੇ ਛਕ ਲੈਂਦੇ ਆ ਮਹਾਰਾਜ ਦੀ ਕਿਰਪਾ ਦੇ ਨਾਲ।
ਬਿਲਕੁਲ
ਪਰ ਹੁਣ ਜੇ ਗੁਰੂ ਸਾਹਿਬ ਨੂੰ ਕਹੀਏ ਨਹੀਂ ਜੀ ਉਹ ਮਾਸ ਹੀ ਖਾਂਦੇ ਸੀ ਜਾਂ ਇਦਾਂ ਸੀਗਾ, ਇਹ ਤਾਂ ਫਿਰ ਐਵੇਂ ਗਲਤ ਗੱਲ।
ਹਾਂ,
ਜੋਤ ਤਾਂ ਹਰੇਕ ਦੇ ਵਿੱਚ ਹੀ ਹੈ, ਸਭ ਮੈਂ ਜੋਤ ਜੋਤ ਹੈ ਜੀ। ਜਿਨ੍ਹਾਂ ਨੇ ਭਗਤੀ ਕਰਨੀ ਆ ਉਹਨਾਂ ਵਾਸਤੇ ਮਹਾਰਾਜ ਨੇ ਹਰੇਕ ਦੀ ਆਹਾਰ ਜਿਹੜਾ ਹੈ, ਖਾਣਾ ਜਿਹੜਾ ਨਿਸ਼ਚਿਤ ਕੀਤਾ ਹੋਇਆ ਹੈ। ਹੁਣ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ, ਜਿਹਨੂੰ ਮਹਾਰਾਜ ਕਹਿੰਦੇ ਇੱਕ ਮਿੱਟੀਆਂ ਮੇ ਮਿੱਟੀਆ ਖਾਏ, ਇੱਕ ਪੌਣ ਸਮਾਰੀ ਪੌਣ ਸਮਾਰ, ਇੱਕ ਨਿਰੰਕਾਰੀ ਨਾਮ ਆਧਾਰ।
ਓਕੇ।
ਕਈਆਂ ਦੀ ਖੁਰਾਕ ਜਿਹੜੀ ਇਹ ਪੌਣ ਹੈ, ਜਿਹੜਾ ਸੂਖਮ ਰੂਹਾਂ ਆ ਉਹਨਾਂ ਦੀ ਖੁਰਾਕ ਪੌਣ ਹੈ ਗਡੋਏ ਹੋ ਗਏ, ਇਹਨਾਂ ਦੀ ਖੁਰਾਕ ਮਿੱਟੀ ਹੈ।
ਜੀ ਜੀ, ਜੀ।
ਸ਼ੇਰ ਚੀਤੇ ਆ, ਇਹਨਾਂ ਦੀ ਖੁਰਾਕ ਜਿਹੜੀ ਮਾਸ ਹੈ, ਇਹਨਾਂ ਦੇ ਮਿਹਦੇ ਉਦਾਂ ਦੇ ਬਣਾ ਦਿੱਤੇ। ਇੱਕ ਨਿਰੰਕਾਰੀ ਨਾਮ ਆਧਾਰ, ਪਰਮੇਸ਼ਰ ਦਾ ਨਾਮ ਮਨ ਦੇ ਵਿੱਚ ਤੁਸੀਂ ਵਸਾਉਣਾ ਹੈ। ਜੇ ਨਾਮ ਵਸਾਉਣ ਵਾਸਤੇ ਤੁਹਾਡੀ ਜਿਹੜੀ ਖੁਰਾਕ ਹੈ ਉਹ ਬਹੁਤੀ ਹੈਵੀ ਨਹੀਂ ਹੋਣੀ ਚਾਹੀਦੀ, ਭਾਰੀ ਨਹੀਂ ਹੋਣੀ ਚਾਹੀਦੀ। ਕਿਉਂ? ਉਹ ਪਚੇਗੀ ਨਹੀਂ। ਜਿੱਤ ਖਾਧੇ ਤਨ ਪੀੜੀਏ ਮਨ ਮੇ ਚੱਲੇ ਬਕਾਰ, ਬਾਬਾ ਹੋਰ ਖਾਣਾ ਖੁਸ਼ੀ ਕਬਾਰ। ਜਿਹੜਾ ਮਹਾਰਾਜ ਨੇ ਸਾਨੂੰ 36 ਪ੍ਰਕਾਰ ਦੇ ਭੋਜਨ ਦਿੱਤੇ ਆ, ਦੇਖੋ ਫਲ ਹੈ, ਫਰੂਟ ਹੈ, ਹੋਰ ਕਈ ਪ੍ਰਸ਼ਾਦਾ ਆਪਾਂ ਛਕਦੇ ਆ। ਸ਼ਕਤੀ ਮਿਲਣੀ ਭਗਤੀ ਦੇ ਵਿੱਚੋਂ, ਇਹ ਮਾਸ ਦੇ ਵਿੱਚੋਂ ਨਹੀਂ ਮਿਲਣੀ। ਬਾਣੀ ਵਿੱਚ ਆਪਾਂ ਨੂੰ ਸਮਝਾਇਆ 36 ਪ੍ਰਕਾਰ ਦੇ ਭੋਜਨ ਮਹਾਰਾਜ ਦੱਸੇ।
ਸਾਨੂੰ ਕੀ ਤੈਅ ਕੀਤਾ ਜੀ? ਸ਼ਾਕਾਹਾਰੀ।
ਹਾਂ, ਸ਼ਾਕਾਹਾਰੀ ਨਾਮ ਜਪਣਾ ਹੈ, ਸਿਮਰਨ ਕਰ, ਤੁਹਾਡਾ ਅਲਪ ਆਹਾਰ, ਸੁਲਾਪਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ, ਸਾਦਾ ਆਹਾਰ ਚਾਹੀਦਾ ਤੇ ਥੋੜੀ ਨੀਂਦ, ਜਿਹੜੀ ਥੋੜੀ ਨੀਂਦ ਆਵੇ, ਨਾਮ ਜਪਣਾ ਵੀ ਸੌਖਾ ਹੋ ਜਾਵੇ ਤੇ ਇਹ ਨਾ ਹੋਵੇ ਘੂਕੀ ਚੜੀ ਜਾਵੇ। ਤੇ ਜਦੋਂ ਨਾਮ ਜਪੋਗੇ ਤੁਹਾਡਾ ਮਨ ਹੈ ਸੰਤੁਲਨ, ਮਨ ਦਾ ਬੈਲੈਂਸ ਸਹੀ ਹੋ ਜਾਣਾ, ਠੀਕ ਹੋ ਜਾਣਾ, ਜਿਹੜਾ ਵਿਗੜਿਆ ਹੋਇਆ ਸੰਤੁਲਨ ਹੈ, ਵਿਚਾਰਾਂ 'ਚ ਮਨ ਵਾਸ਼ਨਾ 'ਚ ਜਾ ਰਿਹਾ, ਸਹੀ ਹੋ ਜਾਣਾ।
ਤੇ ਇੱਕ ਜਿਹੜਾ ਕਿਹਾ ਜਾਂਦਾ ਵੀ ਉਹਨਾਂ ਦਾ ਘੋੜਾ ਵੀ ਗੁਰੂ ਸਾਹਿਬ ਦਾ ਤੰਬਾਕੂ ਵਾਲੇ ਖੇਤ 'ਚ ਨਹੀਂ ਸੀ ਵੜਦਾ।
ਲੰਘੇ ਉਧਰ ਜੀ ਤੇ ਘੋੜੇ ਨੇ ਮਹਿਸੂਸ ਕੀਤਾ ਜੇ ਮਹਾਰਾਜ 'ਚ ਕਿਰਪਾ ਸੀਗੀ ਤੇ ਮਹਾਰਾਜ ਦੇ ਜਿਹੜਾ ਜੇ ਤੇ ਸਵਾਰ ਹੁੰਦੇ ਸੀ ਉੱਤੇ ਵੀ ਕੋਈ ਨਾ ਕੋਈ ਕਿਰਪਾ ਸੀਗੀ।
ਨਿਹੰਗ ਸਿੰਘ ਬਾਣਾ ਜਿਹਦੇ ਅੱਗੇ ਸਭ ਦਾ ਸੀਸ ਝੁਕ ਜਾਂਦਾ ਜੀ, ਇਹਨੇ ਬੜੀ ਰਾਖੀ ਕੀਤੀ ਆ ਕੌਮ ਦੀ, ਕਈ ਧਰਮਾਂ ਦੀ ਰਾਖੀ ਕੀਤੀ ਹੈ ਇਵਨ ਕੀ।
ਹਾਂਜੀ ਹਾਂਜੀ।
ਪਰ ਅੱਜ ਕੱਲ ਥੋੜਾ ਸਰੂਪ ਕਿਤੇ ਨਾ ਕਿਤੇ ਬਦਲਦਾ ਜਾ ਰਿਹਾ ਹੈ।
ਪਰ ਇਹ ਉੱਦੇ ਪਾ ਲਿਆ ਜਾਂਦਾ, ਨਾ ਕੋਈ ਬੰਦਗੀ, ਨਾ ਕੋਈ ਸਿਮਰਨ, ਨਾ ਕੋਈ ਜਤ, ਨਾ ਸਤ, ਨਾ ਸੰਤੋਖ। ਇਹਨੂੰ ਦੇਖ ਕੇ ਤਾਂ ਜੀਵ ਡਰਦੇ ਆ। ਅਗਲੇ ਪਹਿਲਾਂ ਵੀਰ ਰਸ ਦੀ ਗੱਲ ਕਰਦੇ ਆ। ਜੇ ਹੁਣ ਕੋਈ ਜਣੇ ਖਣੇ ਤੇ ਵੀ ਨਹੀਂ ਮੈਂ ਹੁਣ ਇਹਦੇ ਕੁੱਟ ਕੇ ਇਹਨੂੰ ਸਮਝਾਉਣਾ, ਚਾਰ ਲਾ ਕੇ ਇਹਨੂੰ ਸਮਝਾਉਣਾ, ਇਦਾਂ ਨਹੀਂ, ਇਦਾਂ ਉਹ ਟੁੱਟਦੇ ਆ।
ਬਾਣਾ ਬਣਿਆ ਸੀ ਭਗਤੀ ਵਾਸਤੇ, ਸਿਮਰਨ ਵਾਸਤੇ, ਅਭਿਆਸ ਵਾਸਤੇ। ਜਦੋਂ ਸਿਰ ਤੋਂ ਉੱਤੇ ਜੀ ਪਾਣੀ ਲੰਘ ਗਿਆ, ਗਊ ਗਰੀਬ ਦੀ ਰਾਖੀ ਵਾਸਤੇ ਸਾਨੂੰ ਸਾਰੇ ਹੀਲੇ ਮੁੱਕ ਜਾਂਦੇ ਆ, ਉਦੋਂ ਇਹਨਾਂ ਨੂੰ ਪੀਰ ਕਿਹਾ ਹੈ। ਅੱਜ ਹਮੇ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ।